ਅਰਪਣ ਸੁਸਾਇਟੀ ਵੱਲੋਂ National Council for Science and Technology Communication, Department of Science and Technology, Bharat ਸਰਕਾਰ ਅਤੇ Punjab State Council for Science and Technology, Chandigarh ਦੇ ਸਹਿਯੋਗ ਨਾਲ ਰਾਸ਼ਟਰੀ ਵਿਗਿਆਨ ਦਿਵਸ ਸੰਬੰਧੀ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਯੰਗ ਡਾਕਟਰ ਫਾਰ ਸੁਸਾਇਟੀ ਆਗੂ ਡਾਕਟਰ ਨਾਇਓਮੀ ਮੰਗਤ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਵਿਗਿਆਨ ਦੀ ਮਹੱਤਤਾ ਬਾਰੇ ਦੱਸਿਆ ਅਤੇ ਕਿਹਾ ਕਿ ਵਿਗਿਆਨ ਦੀਆਂ ਇਨਵੈਂਸ਼ਨਸ ਕਾਰਨ ਹੀ ਦੁਨੀਆ ਤਰੱਕੀ ਕਰ ਰਹੀ ਹੈ ਅਤੇ ਸਾਨੂੰ ਸਭ ਨੂੰ ਵਿਗਿਆਨਕ ਸੋਚ ਅਪਣਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਵਿਗਿਆਨ ਦਾ ਦੇਸ਼ ਦੇ ਵਿਕਾਸ ਲਈ ਅਹਿਮ ਯੋਗਦਾਨ ਹੈ ਅਤੇ ਵਿਗਿਆਨ ਦੀ ਸਹਾਇਤਾ ਨਾਲ ਹੀ ਅਸੀਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਤੇ ਕਾਬੂ ਪਾਇਆ ਹੈ। ਉਹਨਾਂ ਨੇ ਵਿਗਿਆਨ ਦੁਆਰਾ ਸਿਹਤ ਅਤੇ ਮੈਡੀਕਲ ਖੇਤਰ ਵਿੱਚ ਕੀਤੀਆਂ ਗਈਆਂ ਇਨਵੈਂਸ਼ਨਸ ਬਾਰੇ ਵਿਸਥਾਰ ਵਿੱਚ ਜਾਣਕਾਰੀ ਦਿੱਤੀ ਅਤੇ ਕਿਹਾ ਕਿ computer, satellite, X-ray, plastic surgery, phone, ਬਿਜਲੀ, ਇੰਟਰਨੈਟ, ਫੋਟੋਗ੍ਰਾਫੀ ਆਦਿ ਵਿਗਿਆਨਕ ਇਨਵੈਂਸ਼ਨਸ ਸਾਡੇ ਲਈ ਬਹੁਤ ਲਾਭਦਾਇਕ ਸਾਬਤ ਹੋਈਆਂ ਹਨ ਅਤੇ ਅਸੀਂ ਕਈ ਬਿਮਾਰੀਆਂ ਦਾ ਬਿਹਤਰ ਢੰਗ ਨਾਲ ਮੁਕਾਬਲਾ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਅਤੇ ਸਿਹਤਮੰਦ ਰੱਖਣ ਲਈ ਜਾਗਰੂਕਤਾ ਅਭਿਆਨ ਚਲਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸ਼ੋਸ਼ਣ ਤੋਂ ਬਚਾਉਣ ਲਈ ਜਾਗਰੂਕਤਾ ਕੈਂਪਾਂ ਰਾਹੀਂ ਲੋਕਾਂ ਨੂੰ ਮੈਡੀਕਲ ਖੇਤਰ ਨਾਲ ਸੰਬੰਧਿਤ ਸਹੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਕੈਂਪ ਲਈ ਮੈਂਬਰਾਂ ਨਾਲ ਸੰਪਰਕ ਕੀਤਾ ਜਾਵੇ। ਇੰਜੀਨੀਅਰ ਤਰਸੇਮ ਸਹੋਤਾ ਨੇ ਵਿਗਿਆਨ ਨਾਲ ਮਨੁੱਖੀ ਜੀਵਨ ਵਿੱਚ ਆਏ ਬਦਲਾਅ ਬਾਰੇ ਦੱਸਿਆ। ਉਹਨਾਂ ਕਿਹਾ ਕਿ ਵਿਗਿਆਨ ਦੀਆਂ ਖੋਜਾਂ ਕਾਰਨ ਹੀ ਦੇਸ਼ ਵਿੱਚ ਕਈ ਪ੍ਰੋਜੈਕਟ ਚੱਲ ਰਹੇ ਹਨ। ਉਹਨਾਂ ਨੇ ਵਿਗਿਆਨ ਕਾਰਨ ਹੋਈਆਂ ਪ੍ਰਾਪਤੀਆਂ ਦਾ ਵਿਸਥਾਰ ਵਿੱਚ ਵਰਣਨ ਕੀਤਾ। ਇਸ ਮੌਕੇ ਪੂਨਮ, ਮੰਨਤ, ਦੀਪਿਕਾ, ਸ਼ਵੇਤਾ, ਮਮਤਾ, ਨਿਹਾਰਿਕਾ, ਰਜਨੀ, ਮੋਨਿਕਾ, ਅੰਜਲੀ ਆਦਿ ਹਾਜ਼ਰ ਸਨ। ਇਹਨਾਂ ਨੇ ਦੱਸਿਆ ਕਿ ਅੱਜ ਦੇ ਇਸ ਪ੍ਰੋਗਰਾਮ ਵਿੱਚ ਉਹਨਾਂ ਨੂੰ ਕਾਫੀ ਮਹੱਤਵਪੂਰਨ ਜਾਣਕਾਰੀ ਹਾਸਲ ਹੋਈ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਮੇਰਾ ਨਾਮ ਡਾਕਟਰ ਨਿਓਮੀ ਹੈ। ਮੈਂ ਸਿਵਲ ਹਸਪੀਟਲ ਨੰਗਲ ਵਿੱਚ ਬਤੌਰ ਮੈਡੀਕਲ ਅਫਸਰ ਤੈਨਾਤ ਹਾਂ। ਸੋ ਅੱਜ ਸਾਇੰਸ ਡੇ ਦੇ ਅ, ਅਵਸਰ ਤੇ ਅ- ਅਰਪਣ ਸੁਸਾਇਟੀ ਵੱਲੋਂ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਸੋ ਜਿਹਦੇ ਵਿੱਚ ਕਿ ਅ, ਮੇਰਾ ਉਹਨਾਂ ਨੂੰ ਇਹੀ ਮੈਸੇਜ ਹੈ ਕਿ ਸਾਇੰਸ ਦੇ ਸਾਨੂੰ ਬਹੁਤ ਵਰਦਾਨ ਮਿਲੇ ਹੈ, ਜਿਹੜੇ ਆਪਾਂ ਸਵੇਰ ਤੋਂ ਸ਼ਾਮ ਤੱਕ ਸਾਇੰਸ ਦੇ ਬਹੁਤ ਹੀ ਟੈਕਨੋਲੋਜੀਜ਼ ਨੂੰ ਯੂਜ਼ ਕਰਦੇ ਹਾਂ। ਸੋ ਸਾਰਾ ਸਾਡਾ ਦਿਨ ਸਾਇੰਸ ਦੇ ਉਹਦੇ ਤੇ ਹੀ ਬੀਤਦਾ ਹੈ। ਬਟ ਉਹਦੇ ਨਾਲ ਨਾਲ ਇਹ ਹੈ ਕਿ ਬੀਇੰਗ ਅ ਡਾਕਟਰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਆਪਣੀ ਹੈਲਥ ਤੇ ਵੀ ਉਨਾ ਹੀ ਫੋਕਸ ਕਰਨਾ ਚਾਹੀਦਾ ਹੈ। ਚਾਹੇ ਅਸੀਂ ਕੰਪਿਊਟਰ ਯੁੱਗ ਵਿੱਚ ਹਾਂ, ਬਟ ਉਸ ਕੰਪਿਊਟਰ ਨੂੰ ਚਲਾਉਣ ਲਈ ਤਾਂ ਇਨਸਾਨਾਂ ਦੀ ਹੀ ਜ਼ਰੂਰਤ ਹੈ। ਸੋ ਅ, ਸਾਨੂੰ ਆਪਣੀ ਮੈਂਟਲ ਹੈਲਥ, ਇਮੋਸ਼ਨਲ ਹੈਲਥ ਔਰ ਫਿਜ਼ੀਕਲ ਹੈਲਥ ਸਾਰਿਆਂ ਤੇ ਵਰਕ ਕਰਨਾ ਚਾਹੀਦਾ ਹੈ, ਤਾਂ ਕਿ ਅਸੀਂ ਸਾਰੇ ਤੰਦਰੁਸਤ ਰਹੀਏ ਔਰ ਇਸ ਧਰਤੀ ਨੂੰ ਵੀ ਹਰਾ ਭਰਾ ਬਣਾ ਰੱਖੀਏ। ਤੇ ਇਹੀ ਮੇਰਾ ਮੈਸੇਜ ਹੈ ਅੱਜ ਸਾਇੰਸ ਡੇ ਤੇ।
ਮੈਮ, ਲੇਡੀਜ਼ ਨੂੰ ਤੁਸੀਂ ਇੱਕ ਸਪੈਸ਼ਲ ਮੈਸੇਜ ਵੀ ਦਿੱਤਾ ਹੈ ਪੁਆਇੰਟਸ ਦੇ ਵਿੱਚ, ਉਹਦਾ ਉਹਦੇ ਬਾਰੇ ਵੀ ਦੱਸ ਦਿਓ।
ਹਾਂਜੀ, ਲੇਡੀਜ਼ ਨੂੰ ਅੱਜ ਇੱਥੇ ਭੈ ਆਈਆਂ ਹੋਈਆਂ ਭੈਣਾਂ ਨੂੰ ਮੈਂ ਇਹੀ ਮੈਸੇਜ ਦਿੱਤਾ ਹੈ ਕਿ ਅ, ਇੱਕ ਤਾਂ ਵੂਮਨ ਨੂੰ ਬਹੁਤ ਜ਼ਰੂਰੀ ਹੈ ਕਿ ਉਹ ਆਪਣਾ ਖੁਦ ਦਾ ਵੀ ਧਿਆਨ ਰੱਖਣ ਤੇ ਆਪਣੀ ਹੈਲਥ ਲੇਡੀਜ਼ ਦੀ ਹਮੇਸ਼ਾ ਇਗਨੋਰ ਹੋ ਜਾਂਦੀ ਹੈ, ਤੇ ਲੇਡੀਜ਼ ਆਪਣੀ ਹੈਲਥ ਤੇ ਵੀ ਫੋਕਸ ਕਰਨ, ਜਿਹਦੇ ਵਿੱਚ ਉਹਨਾਂ ਦੀ ਫਿਜ਼ੀਕਲ ਹੈਲਥ, ਜਿਹਦੇ ਵਿੱਚ ਮੈਂ ਉਹਨਾਂ ਨੂੰ ਇਹ ਕਿਹਾ ਹੈ ਕਿ ਆਪਣੇ ਲਈ ਚਾਹੇ ਅੱਧਾ ਘੰਟਾ ਦਿਨ ਵਿੱਚ ਕੱਢਣਾ ਜਾਂ ਇੱਕ ਘੰਟਾ ਕੱਢਣ ਤੇ ਉਹਦੇ ਵਿੱਚ ਆਪਣੀ ਐਕਸਰਸਾਈਜ਼, ਯੋਗਾ, ਮੈਡੀਟੇਸ਼ਨ ਇਹ ਜ਼ਰੂਰ ਕਰਨ। ਤੇ ਪੂਰਾ ਦਿਨ ਕਿਉਂਕਿ ਲੇਡੀਜ਼ ਬਿਜ਼ੀ ਰਹਿੰਦੀਆਂ ਨੇ, ਬਟ ਫਿਰ ਵੀ ਉਹਨਾਂ ਨੂੰ ਉਹਨਾਂ ਦੇ ਸਿਰ ਤੇ ਹੁੰਦਾ ਹੈ ਪੂਰੀ ਫੈਮਿਲੀ ਦਾ ਵੀ ਉਹਨਾਂ ਨੇ ਧਿਆਨ ਰੱਖਣਾ। ਇੱਕ ਉਹਨਾਂ ਨੂੰ ਕੁਝ ਹੈਲਥ ਔਰ ਨਿਊਟ੍ਰੀਸ਼ਨ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜਿਹਦੇ ਵਿੱਚ ਕਿ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਬੈਨੀਫੀਸ਼ੀਅਲ ਚੀਜ਼ਾਂ ਕੀ ਹੋ ਸਕਦੀਆਂ ਨੇ ਤੇ ਉਹਦੇ ਉੱਪਰ ਉਹ ਕੰਮ ਕਰਨ। ਤੇ ਜਿਹੜਾ ਉਹ ਸਕਿੱਲ ਡਿਵੈਲਪਮੈਂਟ ਇੱਥੇ ਸਿੱਖ ਰਹੀਆਂ ਨੇ, ਇਹ ਵੀ ਬਹੁਤ ਜ਼ਰੂਰੀ ਹੈ ਲੇਡੀਜ਼ ਲਈ। ਸੋ ਉਹਨਾਂ ਦੀ ਸੋਸ਼ਲੀ ਉਹਨਾਂ ਨੂੰ ਪ੍ਰਮੋਟ ਕਰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਮੈਂ ਉਹਨਾਂ ਨੂੰ ਦੱਸੀਆਂ ਨੇ ਤੇ thank you.
ਅਰਪਣ ਸੁਸਾਇਟੀ ਵੱਲੋਂ Punjab State Council for Science and Technology Chandigarh ਦੇ ਨਾਲ ਮਿਲ ਕੇ ਅੱਜ ਜਿਹੜਾ ਨੈਸ਼ਨਲ ਸਾਇੰਸ ਡੇ ਮਨਾਇਆ ਗਿਆ, ਉਸ ਦਾ ਮੁੱਖ ਮੰਤਵ ਹੈ ਕਿ ਅਸੀਂ ਸ- ਲੋਕਾਂ ਨੂੰ, ਖਾਸ ਤੌਰ ਤੇ ਜਿਹੜਾ ਯੂਥ ਹੈ, ਉਹਦੀ ਜਿਹੜੀ ਭੂਮਿਕਾ ਹੋਊਗੀ ਤੇ ਸਾਇੰਸ ਦੀ ਉਹਦੀ ਡਿਵੈਲਪਮੈਂਟ 'ਚ ਕੀ ਭੂਮਿਕਾ ਹੈ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ। ਇਸ ਮੌਕੇ ਤੇ ਸਾਡੇ ਕੋਲ ਡਾਕਟਰ ਨਿਯੋਮੀ, ਜਿਨ੍ਹਾਂ ਨੇ ਯੰਗ ਡਾਕਟਰ ਐਸੋਸੀਏਸ਼ਨ ਬਣਾਈ ਹੋਈ ਹੈ, ਉਹ ਆਏ। ਉਹਨਾਂ ਨੇ ਆ ਕੇ ਸਾਇੰਸ ਦੀ ਜਿਹੜੀ ਹੈਲਥ ਪ੍ਰਤੀ ਹੈ ਕੀ ਭੂਮਿਕਾ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ। ਸਾਡੇ ਤਰਸੇਮ ਸਹੋਤਾ ਜੀ ਆਏ, ਜਿਹੜੇ ਕਿ ਐਨਐਫਐਲ ਚੋਂ ਇੰਜੀਨੀਅਰਿੰਗ ਦੀ ਪੋਸਟ ਤੋਂ ਰਿਟਾਇਰ ਹੋਏ ਨੇ। ਉਹਨਾਂ ਨੇ ਜਿਹੜਾ ਇੰਡਸਟਰੀਅਲਾਈਜੇਸ਼ਨ ਹੋਇਆ, ਉਹ 'ਚ ਸਾਇੰਸ ਦੀ ਕੀ ਭੂਮਿਕਾ ਰਹੀ ਹੈ। ਇਸੇ ਤਰ੍ਹਾਂ ਮੈਡਮ ਮਧੂਮਾਲਾ, ਜਿਹੜੇ ਸਾਡੇ ਇੰਸਟ੍ਰਕਟਰ ਨੇ, ਉਹਨਾਂ ਨੇ ਦੱਸਿਆ ਕਿ ਸਾਇੰਸ ਦੇ ਕਾਰਨ ਜਿਹੜੀਆਂ ਮਹਿਲਾਵਾਂ ਦੇ ਵਿਕਾਸ ਦੇ ਲਈ ਚੱਲ ਰਹੀਆਂ ਸਕੀਮਾਂ, ਉਹਦੇ 'ਚ ਕਿੰਨਾ ਲਾਭ ਮਿਲਿਆ। ਇਸ ਮੌਕੇ ਤੇ ਵੱਖ-ਵੱਖ ਜਿਹੜੀਆਂ ਮਹਿਲਾਵਾਂ ਤੇ ਲੜਕੀਆਂ ਆਈਆਂ ਨੇ, ਉਹਨਾਂ ਨੇ ਇਸ ਪ੍ਰੋਗਰਾਮ ਦਾ ਜਿਹੜਾ ਲਾਭ ਉਠਾਇਆ ਤੇ ਇਸ ਮੌਕੇ ਤੇ ਪੂਨਮ ਜੀ, ਚਿੱਤਰਾ ਜੀ, ਅ, ਅੰਜਨਾ ਜੀ, ਇਹ ਸਾਰੇ ਲੋਕਾਂ ਨੇ ਆਪਣੀ ਆਪਣੀ ਜਾਣਕਾਰੀ ਦਿੱਤੀ।
ਤੇ ਸਾਇੰਸ ਨੂੰ ਕਿਵੇਂ ਦੇਖਦੇ ਹੋ ਅੱਜ ਦੇ ਟਾਈਮ ਦੇ ਵਿੱਚ, ਤੁਹਾਡੀ ਕੀ ਰਾਏ ਹੈ?
ਸਾਇੰਸ ਕਿਉਂਕਿ ਇੱਕ ਬੜਾ ਵਿਸ਼ਾਲ ਵਿਸ਼ਾ ਹੈ। ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਉਸ ਵੇਲੇ ਸਾਇੰਸ ਦੀ ਵਰਤੋਂ ਸ਼ੁਰੂ ਹੋ ਜਾਂਦੀ ਤੇ ਜਦੋਂ ਰਾਤ ਤੱਕ ਅਸੀਂ ਸੌਂਦੇ ਨਹੀਂ ਹਾਂ, ਉਦ ਤੱਕ ਅਸੀਂ ਸੁੱਤੇ ਪਏ ਵੀ ਸਾਇੰਸ ਦੀ ਵਰਤੋਂ ਕਰਦੇ ਹਾਂ। ਪਰ ਅੱਜ ਦੇ ਸਮੇਂ 'ਚ ਇਹ ਵੀ ਸਾਨੂੰ ਸਮਝਣ ਦੀ ਜ਼ਰੂਰਤ ਹੈ ਕਿ ਸਾਇੰਸ ਦੇ ਜਿਹੜੇ ਲਾਭ ਨੇ, ਉਹਦੇ ਅਸੀਂ ਸਹੀ ਵਰਤੋਂ ਲਈਏ ਤੇ ਜਿਹੜੀਆਂ ਸਾਇੰਸ ਨਾਲ ਨੁਕਸਾਨ ਹੋ ਰਹੇ ਨੇ, ਜਿਵੇਂ ਮੋਬਾਈਲ ਦਾ ਅਸੀਂ ਮਿਸਯੂਜ਼ ਕਰ ਰਹੇ ਹਾਂ ਜਾਂ ਕੋਈ ਵੀ ਚੀਜ਼ ਦਾ ਮਿਸਯੂਜ਼ ਕਰ ਰਹੇ ਹਾਂ ਜਿਹੜੀ ਸਾਇੰਸ ਦੀ ਕਾਢ ਹੈ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਇੱਕ ਵੱਡਾ ਚੈਲੰਜ ਹੈ। ਉਹਦੇ ਪ੍ਰਤੀ ਵੀ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਸਾਇੰਸ ਦਾ ਜਿਹੜਾ ਮਿਸਯੂਜ਼ ਹੈ, ਉਸ ਨੂੰ ਰੋਕਿਆ ਜਾਵੇ।
कुलदीप चंद जी, मैडम मधुमाला जी तथा मेरे साथियों, आप सभी को राष्ट्रीय विज्ञान दिवस की हार्दिक शुभकामनाएं। जैसे कि आप सब जानते हैं, आज का युग विज्ञान का युग है। सिलाई में विज्ञान का महत्वपूर्ण स्थान है और हम सब मशीनी तकनीकों पर निर्भर करते हैं। हम सब अब मैं आपको सिलाई मशीन के आवश्यक सामान के बारे में जानकारी देना चाहती हूँ। स्केल, यह सीधा होने के कारण शरीर का नाप लेने के काम तो नहीं आता, परंतु फिर भी इसे सिलाई का नाप लेने वाला यंत्र कहा जाता है।
River, thread guide, spool pin, ਹੱਥੀ, bobbin winder, stitch regulating screw, spool pin ਔਰ ਇਹ ਹੱਥੀ। Thank you.
ਸਾਡੇ ਇੱਥੇ ਸਾਇੰਸ ਫੈਕਲਟੀ ਤੋਂ ਆਏ ਹੋਏ ਲੈਕਚਰਰ ਤੇ ਮੈਡਮ।
ਜੀ, ਮੈਂ ਅੱਗੇ ਵੀ ਤੁਹਾਡੇ ਨਾਲ ਰੂਬਰੂ ਹੋਇਆ। ਇਹ ਸੈਸ਼ਨ ਨਵਾਂ ਦਾ, ਪੁਰਾਣੇ ਸੈਸ਼ਨ ਚੋਂ ਸਾਡੇ ਮੈਡਮ ਜੀ ਇੱਥੇ ਸੀਗੇ ਜਾਂ ਹੋਰ ਸਾਥੀ ਵੀ ਸੀਗੇ। ਉਸ ਟਾਈਮ ਵੀ ਕਾਫੀ ਗੱਲਾਂ ਹੋਈਆਂ ਸੀਗੀਆਂ। ਜਿਹੜਾ ਅੱਜ ਸਾਇੰਸ ਡੇ ਹੈ ਨਾ, ਇਹ ਸਾਰੀਆਂ ਬੱਚੀਆਂ ਜਾਂ ਬੀਬੀਆਂ ਜਾਂ ਭੈਣਾਂ ਸਾਡੀਆਂ ਸਿਲਾਈ ਮਸ਼ੀਨ ਤੋਂ ਚੱਲਦੀਆਂ ਆਈਆਂ, ਇੱਥੇ ਸਿਲਾਈ ਕਢਾਈ ਕਰਦੀਆਂ ਜਾਂ ਆਪਣਾ ਹੋਰ ਡਰਾਫਟਿੰਗ ਕਰਕੇ ਕੰਮ ਕਰਦੀਆਂ। ਤੇ ਪੁਰਾਣੇ ਜ਼ਮਾਨੇ 'ਚ ਅਸੀਂ ਸੁਣਿਆ ਸੀਗਾ, ਕਪੂਰਥਲੇ ਤੋਂ ਰਾਜੇ ਮਹਾਰਾਜੇ ਹੁੰਦੇ ਸੀ, ਉਹਨਾਂ ਕੋਲ ਸਿਲਾਈ ਕਢਾਈ ਵਾਸਤੇ ਇੱਕ ਖਾਸ ਕਿਸਮ ਦੀ ਕਾਸਟ ਹੁੰਦੀ ਸੀਗੀ, ਉਹਨਾਂ ਨੂੰ ਹੀ ਬੁਲਾਇਆ ਜਾਂਦਾ ਸੀਗਾ। ਉਹ ਹੱਥ ਨਾਲ ਸੂਈ ਧਾਗਾ ਪਾ ਕੇ ਨਾ ਇੰਨੀ ਵਧੀਆ ਸਿਲਾਈ ਕਰਦੇ ਸੀਗੇ। ਮੈਂ ਪੜ੍ਹਿਆ ਵੀ ਹੈ ਉਹਨਾਂ ਬਾਰੇ, ਬਹੁਤ ਅੱਛਾ ਕੰਮ ਕਰਦੇ ਸੀਗੇ। ਹੌਲੀ ਹੌਲੀ ਤਰੱਕੀ ਹੋਈ, ਤਰੱਕੀ ਦੇ ਨਾਲ ਕੁਛ ਦੂਜੀਆਂ ਮਸ਼ੀਨਾਂ ਆ ਗਈਆਂ, ਫਿਰ ਜਦੋਂ ਸਿਲਾਈ ਮਸ਼ੀਨ ਆਈ ਨਾ, ਇਹ ਕ੍ਰਾਂਤੀ ਲਿਆਂਦੀ ਹੈ। ਮੈਡਮ ਨੇ ਦੱਸਿਆ, ਮੈਂ ਪਹਿਲਾਂ ਵੀ ਸੁਣਿਆ ਸੀਗਾ ਲੈਕਚਰ ਇਸ ਬਾਰੇ, ਸਿਲਾਈ ਮਸ਼ੀਨ ਦੀ ਕਦੋਂ ਇਹਦੀ ਘਾਟ ਹੋਈ, ਆਪਣਾ ਕਦੋਂ ਇਹ ਇਨਵੈਂਸ਼ਨ ਹੋਈ ਦੀ, ਕਦੋਂ ਇਹ ਚਾਲੂ ਹੋਇਆ, ਕਦੋਂ ਕ੍ਰਾਂਤੀ ਆ ਗਈ ਕਿਸਮ ਦੀ। ਨਹੀਂ ਤਾਂ ਅਸੀਂ ਵੀ ਕਈ ਵਾਰੀ ਬਚਪਨ 'ਚ ਜਾਂ ਸ਼ਰਟ ਫਟ ਗਈ ਜਾਂ ਝੱਗਾ ਆਪਣਾ ਜੇਬ ਫਟ ਗਈ ਤਾਂ ਆਪਣੇ ਆਪ ਹੀ ਮਾਤਾ ਜੀ ਨੂੰ ਨਹੀਂ ਕਹਿਣਾ ਸੀ, ਆਪਣਾ ਸੂਈ ਧਾਗਾ ਪਾ ਕੇ ਅਸੀਂ ਥੋੜ੍ਹਾ ਬਹੁਤ ਟਾਂਕੇ ਟੂੰਕੇ ਲਾ ਲੈਂਦੇ ਸੀਗੇ। ਤੇ ਉਸ ਪੁਰਾਣੇ ਜ਼ਮਾਨੇ 'ਚ ਅਸੀਂ ਵੀ ਸੁਣਦੇ ਸੀਗੇ, ਇੱਕ ਗਾਣਾ ਆਉਂਦਾ ਸੀਗਾ, ਕਿਉਂਕਿ ਸਾਰੀ ਕੀ ਸਾਰੀ ਦੁਨੀਆ ਮੇਰੀ ਜੇਬ ਮੇਂ। ਜਦੋਂ ਟੀਵੀ ਆਇਆ ਤਾਂ ਅਸੀਂ ਸੁਣਦੇ ਸੀਗੇ, ਉਹ ਟੀਵੀ ਕਹਿੰਦੇ ਉੱਥੇ ਬੋਲਿਆ ਕਰਨਾ ਬੰਦੇ ਨੇ, ਅਸੀਂ ਕਹਿੰਦਾ ਸੋਚ ਰਹੇ ਬੰਦੇ ਕਿੱਦਾਂ ਵਿੱਚ ਵੜ ਜਾਂਦੇ ਸੀਗੇ, ਕਿੱਦਾਂ ਬੋਲਣਗੇ ਉਹ। ਉਸ ਤੋਂ ਬਾਅਦ ਕਲਰ ਟੀਵੀ ਆ ਗਏ, ਉਹ ਵੀ ਅਸੀਂ ਜ਼ਮਾਨਾ ਦੇਖਿਆ। ਫਿਰ ਕਹਿੰਦੇ ਨਹੀਂ, ਉਹ ਰਿਮੋਟ ਨਾਲ ਚੱਲਦੇ ਆ। ਅਸੀਂ ਦੇਖਣ ਜਾਂਦੇ ਸੀ ਵੀ ਉਹ ਰਿਮੋਟ ਨਾਲ ਕਿੱਦਾਂ ਟੀਵੀ ਚੱਲਦਾ।
ਐਸੋਸੀਏਸ਼ਨ ਬਣਾਈ ਹੈ ਨਾ, ਯਾਨੀ ਕਿ ਡਾਕਟਰ ਫਾਰ ਸੁਸਾਇਟੀ। ਵੈਸੇ ਤਾਂ ਅਸੀਂ ਸਾਰੇ ਸੁਸਾਇਟੀ ਲਈ ਹਾਂ। ਜਿਵੇਂ ਸਾਡੇ ਸਾਥੀ ਸੋਤਾ ਜੀ ਗੱਲ ਕਰ ਰਹੇ ਸੀਗੇ ਕਿ mission pay back to society, ਉਹਦੇ ਅੰਦਰ ਅੰਤਰਗਤ ਇਹਨਾਂ ਨੇ ਇਹ ਬਣਾਈ ਹੈ ਯੰਗ ਡਾਕਟਰ ਐਸੋਸੀਏਸ਼ਨ। ਅਸੀਂ ਵੀ ਇਸੇ ਤਰ੍ਹਾਂ ਇੱਕ ਯੰਗ ਲਾਇਰ ਐਸੋਸੀਏਸ਼ਨ ਤਿਆਰ ਕੀਤੀ ਹੈ, ਜਿਹੜੀ ਲੋਕਾਂ ਨੂੰ ਜਾ ਕੇ ਲੀਗਲੀ ਅਵੇਅਰ ਕਰੂ, ਕਿਉਂਕਿ ਨਹੀਂ ਤਾਂ ਲੋਕ ਕਹਿੰਦੇ ਜਦੋਂ ਕਚਹਿਰੀਆਂ 'ਚ ਜਾਂਦੇ ਆ ਤਾਂ ਵਕੀਲਾਂ ਤੋਂ ਡਰ ਬਹੁਤ ਲੱਗਦਾ। ਉਹਦੇ ਬਾਰੇ ਮੇਰੇ ਸਾਥੀਆਂ ਨੇ ਕਾਫੀ ਗੱਲਾਂ ਕੀਤੀਆਂ, ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਕਿਉਂਕਿ ਸਾਰਾ ਪ੍ਰੋਗਰਾਮ ਇਹਨਾਂ ਨੇ ਤਿਆਰ ਕੀਤਾ। ਦੂਜੀ ਗੱਲ, ਮੈਂ ਤਾਂ ਇੱਕ ਛੋਟਾ ਜਿਹਾ ਵਰਕਰ ਹਾਂ ਇਸ ਐਸੋਸੀਏਸ਼ਨ 'ਚ। ਅਸੀਂ ਸਾਰੇ ਅਰਪਣ ਹੈ ਜਿਹੜੀ, ਇਹ ਸਾਰੇ ਦੀ ਐਸੋਸੀਏਸ਼ਨ ਹੈ, ਕਿਸੇ ਇੱਕ ਦੀ ਨਹੀਂ ਹੈ। ਅਸੀਂ ਪੱਚੀ ਛੱਬੀ ਸਾਲ ਪਹਿਲਾਂ ਸ਼ੁਰੂ ਕੀਤਾ ਸੀਗਾ ਸਫ਼ਰ ਉੱਨੀ ਸੌ ਅਠਾਨਵੇਂ ਦੇ ਵਿੱਚ, ਤੇ ਸਾਨੂੰ ਐਂ ਲੱਗਦਾ ਸੀਗਾ ਵੀ ਅਸੀਂ ਸਮਾਜ ਲਈ ਕੁਝ ਨਾ ਕੁਝ ਕਰੀਏ। ਜਦੋਂ ਅਸੀਂ ਯੂਨੀਵਰਸਿਟੀ 'ਚ ਪੜ੍ਹਦੇ ਸੀਗੇ ਤੇ ਬਾਈ ਚਾਂਸ ਮੇਰਾ ਜਿਹੜਾ ਫੀਲਡ ਸੀਗਾ ਉਹ ਕਮਿਊਨਿਟੀ ਡਿਵੈਲਪਮੈਂਟ ਦਾ ਸੀਗਾ। ਮੈਂ ਮਾਸਟਰ ਇਨ ਸੋਸ਼ਲ ਵਰਕ ਕੀਤੀ, ਫਿਰ ਐਮਫਿਲ ਕੀਤੀ, ਫਿਰ ਜਰਨਲਿਜ਼ਮ ਕੀਤੀ, ਫਿਰ ਲਾ ਕੀਤਾ। ਤੇ ਪਰ ਹੁਣ ਵੀ ਮੇਰਾ ਟੇਸਟ ਹੈ ਜਿਹੜਾ ਸੋਸ਼ਲ ਵਰਕ 'ਚ ਹੈ।
ਤੇ ਜੇ ਅਰਪਨ ਨੇ, ਜੇ ਅਸੀਂ ਹੁਣ ਤੱਕ ਦਾ ਸਫ਼ਰ ਦੇਖੀਏ ਤੇ ਅਰਪਨ ਕਈ ਇੰਟਰਨੈਸ਼ਨਲ ਏਜੰਸੀਆਂ ਦੀ ਮੈਂਬਰ ਹੈ, ਕਾਮਨ ਹੈਲਥ ਦੇ ਅਸੀਂ ਮੈਂਬਰ ਹਾਂ, ਮੈਂ ਜੁਵਨਾਈਲ ਬੋਰਡ ਦਾ ਮੈਂਬਰ ਹਾਂ, ਇਸ ਵੇਲੇ ਜੁਵਨਾਈਲ ਕੋਰਟ ਅਸੀਂ ਲਾਉਂਦੇ ਹਾਂ, ਕੱਲ੍ਹ ਚਾਈਲਡ ਵੈਲਫੇਅਰ ਕਮੇਟੀ ਦਾ ਮੈਂਬਰ ਹਾਂ। ਤੇ ਅਸੀਂ ਸਾਰੇ ਰਲ ਕੇ ਸਮਾਜ ਲਈ ਕੁਝ ਨਾ ਕੁਝ ਕਰਨ ਦੇ ਇੱਛੁਕ ਹਾਂ। ਸਾਡੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਦਰਦ ਹੈ, ਸਾਡੇ ਦਿਲ 'ਚ ਦਰਦ ਹੈ ਸਮਾਜ ਦੇ, ਅਸੀਂ ਤਾਂ ਹੀ ਇਕੱਠੇ ਹੋਏ ਹਾਂ। ਤੇ ਸਾਇੰਸ ਇਹ ਚਾਹੁੰਦੀ ਹੈ ਵੀ ਜਿਹੜੀਆਂ ਉਹ ਤਕਲੀਫਾਂ ਨੇ ਸਮਾਜ ਦੀਆਂ, ਉਹਨਾਂ ਨੂੰ ਅਸੀਂ ਵਿਗਿਆਨਿਕ ਤਰੀਕੇ ਨਾਲ ਕਿਵੇਂ ਕੱਟੀਏ। ਜਿਵੇਂ ਤੁਹਾਨੂੰ ਸਿਲਾਈ ਸੈਂਟਰ 'ਚ ਕੀ ਵਿਗਿਆਨ ਦੀ ਮਹੱਤਤਾ ਇਹਨਾਂ ਨੇ ਦੱਸਿਆ ਸੀ। ਸਵੇਰ ਤੋਂ ਜੇ ਸ਼ੁਰੂ ਕਰੀਏ, ਜਦ ਤੋਂ ਅਸੀਂ ਉੱਠਦੇ ਹਾਂ ਤਾਂ ਉਦੋਂ ਹੀ ਸਾਇੰਸ ਦੀ ਜਿਹੜੀ ਭੂਮਿਕਾ ਸ਼ੁਰੂ ਹੋ ਜਾਂਦੀ ਤੇ ਰਾਤ ਜਦ ਤੱਕ ਸੌਂਦੇ ਨਹੀਂ ਉਦੋਂ ਤੱਕ ਚੱਲਦੀ ਹੈ ਨਾ। ਸਵੇਰੇ ਅਸੀਂ ਉੱਠਦੇ ਹਾਂ, ਪਾਣੀ ਜੇ ਘਰਾਂ 'ਚ ਮੋਟਰ ਲੱਗੀ ਹੈ ਤਾਂ ਉਹ ਬਿਜਲੀ ਨਾਲ ਚੱਲਦੀ ਹੈ। ਪਾਣੀ ਦੀ ਜੇ ਵਾਟਰ ਸਪਲਾਈ ਹੈ ਤਾਂ ਉਹ ਵੀ ਬਿਜਲੀ ਨਾਲ ਚੱਲਦੀ, ਉੱਥੋਂ ਮੋਟਰਾਂ ਤੋਂ ਟੈਂਕੀਆਂ ਭਰਦੀਆਂ ਨੇ ਤਾਂ ਚੱਲਦੀ ਹੈ ਨਾ। ਆਪਾਂ ਪੇਸਟ ਪੇਸਟ ਵਰਤਦੇ ਹਾਂ, ਬਰੱਸ਼ ਵਰਤਦੇ ਹਾਂ, ਉਹ ਸਾਰੇ ਸਾਇੰਸ ਦੀਆਂ ਦੇਣਾਂ ਨੇ। ਆਪਾਂ ਨਾਸ਼ਤਾ ਬਣਾਉਂਦੇ ਹਾਂ, ਚਾਹ ਬਣਾਉਂਦੇ ਹਾਂ, ਗੈਸ ਵਰਤਦੇ ਹਾਂ, ਉਹ ਸਾਇੰਸ ਦੀ ਦੇਣ ਹੈ। ਮਤਲਬ ਜੇ ਗਰਮੀ ਲੱਗੀ ਪੱਖਾ ਲਾ ਲਓ, ਜੇ ਠੰਡ ਲੱਗੀ ਅੱਜ ਕੱਲ੍ਹ ਤਾਂ ਗਰਮ ਹਵਾ ਵਾਲੇ ਪੱਖੇ ਵੀ ਆ ਗਏ, ਬਲੋਰ ਜਿਹਨੂੰ ਕਹਿੰਦੇ ਆਪਾਂ, ਉਹ ਲਗਾ ਲਓ, ਮਤਲਬ ਸਾਇੰਸ ਦੀ ਦੇਣ ਹੈ। ਛੋਟੀਆਂ ਛੋਟੀਆਂ ਚੀਜ਼ਾਂ 'ਚ ਬਹੁਤ ਵੱਡੀਆਂ ਵੱਡੀਆਂ ਤਰੱਕੀਆਂ ਹੋਈਆਂ। ਪਰ ਜੇ ਅਸੀਂ ਆਪਣੇ ਬਜ਼ੁਰਗਾਂ ਦੇ ਵੇਲੇ ਦੀ ਗੱਲ ਕਰੀਏ, ਅਸੀਂ ਉਹ ਉਹ ਲੋਕ ਹਾਂ, ਮੈਂ, ਸੋਹਤਾ ਜੀ, ਮੈਡਮ ਜੀ, ਵੀ ਜਿਨ੍ਹਾਂ ਨੇ ਬਹੁਤ ਚੀਜ਼ਾਂ ਦੇਖੀਆਂ ਨੇ। ਅਸੀਂ ਉਹ ਸਮਾਂ ਵੀ ਦੇਖਿਆ ਜਦੋਂ ਸੂਈ ਨਾਲ ਟਾਂਕੇ ਲਾਏ ਸੀਗੇ, ਉਹ ਸਮਾਂ ਵੀ ਦੇਖਿਆ ਜਦੋਂ ਹੁਣ ਮਸ਼ੀਨਾਂ ਬੜੀਆਂ ਫਾਸਟ ਆ ਗਈਆਂ, ਸਿਲਾਈ ਮਸ਼ੀਨਾਂ ਵਾਲੀਆਂ ਨਾ। ਜਿਵੇਂ ਸੋਹਤਾ ਜੀ ਟੀਵੀ ਦੀ ਗੱਲ ਕਰਦੇ ਸੀਗੇ, ਮੋਬਾਈਲ ਦੀ ਗੱਲ ਕੀਤੀ ਹੈ ਉਹਨਾਂ ਨੇ।
ਤੇ ਤੁਹਾਨੂੰ ਸਾਰਿਆਂ ਨੂੰ ਇੱਕ ਮੌਕਾ ਮਿਲਿਆ, because ਅਸੀਂ ਹੁਣ ਤੁਸੀਂ ਸਾਰਿਆਂ ਤੋਂ ਸੁਣ ਹੀ ਲਿਆ ਸਾਇੰਸ ਬਾਰੇ। ਤੋ ਸਾਇੰਸ ਦਾ ਤਾਂ ਸਾਡਾ ਜਦੋਂ ਹੀ ਦਿਨ ਸਟਾਰਟ ਹੁੰਦਾ ਹੈ, ਉਦੋਂ ਹੀ ਸਾਇੰਸ ਦਾ ਅਸੀਂ ਯੂਟਿਲਿਟੀਜ਼ ਯੂਜ਼ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਹੈ ਨਾ, as soon as we wake up, ਜਦੋਂ ਹੀ ਆਪਾਂ ਉੱਠਦੇ ਹਾਂ। ਤੇ ਸਾਇੰਸ ਦੀਆਂ ਤਾਂ ਮਤਲਬ ਜੇ ਆਪਾਂ ਆਈ ਮੀਨ ਗਿਣੀਏ ਜਾਂ ਕਾਊਂਟ ਕਰੀਏ ਤਾਂ ਉਹਦੀਆਂ ਬਹੁਤ ਅਣਗਿਣਤ ਸਾਡੇ ਲਈ ਚੀਜ਼ਾਂ ਹੈਗੀਆਂ ਤੇ ਜਿਨ੍ਹਾਂ ਨੂੰ ਆਪਾਂ ਯੂਜ਼ ਕਰਦੇ ਹਾਂ। ਬਟ ਮੇਨਲੀ ਮੈਂ ਇਹ ਤੁਹਾਨੂੰ ਕਹੂੰਗੀ ਕਿ ਚਾਹੇ ਸਾਇੰਸ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਹੈ, ਅਸੀਂ ਕੰਪਿਊਟਰ ਦੀ ਏਜ ਵਿੱਚ ਜੀ ਰਹੇ ਹਾਂ, ਹੈ ਨਾ। ਕੰਪਿਊਟਰ ਹੈ ਸਾਡੇ ਹੱਥ ਵਿੱਚ, ਫੋਨ ਹੈਗਾ, ਅਸੀਂ ਗੂਗਲ ਤੇ ਕੁਝ ਵੀ ਟਾਈਪ ਕਰੀਏ ਤੇ ਉਸੇ ਟਾਈਮ ਸਾਨੂੰ ਸਭ ਕੁਝ ਨੌਲੇਜ ਮਿਲ ਜਾਂਦੀ ਹੈ। ਬਹੁਤ ਜ਼ਿਆਦਾ ਨਿਗਲੈਕਟਡ ਔਰ ਆਈ ਮੀਨ ਜੈਂਡਰ ਇਨਇਕੁਐਲਿਟੀ ਹੈ, ਕਿਉਂਕਿ ਅਸੀਂ ਕੀ ਕਹਿੰਦੇ ਹਾਂ ਕਿ ਪੁਰਸ਼ ਪ੍ਰਧਾਨ ਸਮਾਜ 'ਚ ਜੀ ਰਹੇ ਹਾਂ ਆਪਾਂ। ਚਾਹੇ ਸੁਸਾਇਟੀ ਕਿਤੇ ਵੀ ਚਲੀ ਗਈ, ਕੰਪਿਊਟਰ ਆ ਗਿਆ, ਬੜੇ ਬੜੇ।